ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਆਸਾ ਮਹੱਲਾ ਪੰਜਵਾ। ਹਰਖ ਸੋਗ ਬੈਰਾਗ ਆਨੰਦੀ ਖੇਲ ਰੀ ਦਿਖਾਇਓ। ਰਹਾਉ। ਖਿਨਹੂ ਭੈ ਨਿਰਭੈ ਖਿਨਹੂ ਖਿਨਹੂ ਉਠ ਧਾਇਓ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਖਿਨਹੂ ਭੈ, ਇੱਥੇ ਠਮਕ, ਨਿਰਭੈ ਖਿਨਹੂ, ਇੱਥੇ ਵਿਸਰਾਮ, ਖਿਨਹੂ ਇੱਥੇ ਯਮਕ, ਉਠ ਧਾਇਓ। ਖਿਨਹੂ ਰਸ ਭੋਗਨ ਖਿਨਹੂ ਖਿਨਹੂ ਤਾਜ ਜਾਇਓ। ਪਿਛਲੇ ਖਿਨਹੂ ਤੇ ਟਿੱਪੀ ਹੈ, ਇੱਥੇ ਟਿੱਪੀ ਹੈ ਨਹੀਂ ਹਾਹੇ ਦੇ ਉੱਤੇ, ਇਸ ਨੂੰ ਉਚਾਰਨ ਕਰਨਾ ਖਿਨਹੂ ਤਾਜ ਜਾਇਓ। ਖਿਨਹੂ ਜੋਗ ਤਾਪ ਬਹੁ ਪੂਜਾ ਖਿਨਹੂ ਭਰਮਾਇਓ। ਖਿਨਹੂ ਕਿਰਪਾ ਸਾਧੂ ਸੰਗ ਨਾਨਕ ਹਰ ਰੰਗ ਲਾਇਓ।
ਰਾਗ ਆਸਾ ਮਹੱਲਾ ਪੰਜਵਾ ਘਰ ਸਤਾਰਵਾ ਅਸਾਵਰੀ। ਇੱਕ
ਤੇ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਰਾਗ ਆਸਾ ਮਹੱਲਾ ਪੰਜਵਾ ਘਰ ਸਤਾਰਵਾ। ਆਸਾਵ ਦੀ, ਆਸਾਵ ਤੋਂ ਵਾਵੇ ਤੇ ਰਾਰੇ ਦੇ ਵਿੱਚੋਂ ਡੈਸ਼ ਦੇਣੀ ਹੈ, ਆਸਾਵਰੀ ਨਹੀਂ ਕਹਿਣਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੋਬਿੰਦ ਗੋਬਿੰਦ ਕਰ ਹਾਂ।
ਇਕੱਠਾ ਹੀ ਪਾਠ ਬੋਲਣਾ। ਗੋਬਿੰਦ ਗੋਬਿੰਦ ਕਰ ਹਾਂ।
ਗੋਬਿੰਦ ਗੋਬਿੰਦ ਕਰ ਹਾਂ।
ਕਰ ਹਾਂ ਇਕੱਠਾ ਨਹੀਂ ਕਹਿਣਾ, ਕਰ ਹਾਂ ਵੱਖਰਾ ਵੱਖਰਾ ਹੀ ਕਹਿਣਾ, ਗੋਬਿੰਦ ਗੋਬਿੰਦ ਇਕੱਠਾ ਬੋਲਣਾ।
ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ।
ਹਰ ਹਰ ਮਨ ਪਿਆਰ ਹਾਂ।
ਗੁਰ ਕਹਿਆ ਸੋ ਚਿਤ ਧਰ ਹਾਂ, ਅਨਸਿਓ ਤੋਰ ਫੇਰ ਹਾਂ।
ਤੋ ਹਾਂਜੀ, ਆਨ ਆਨ ਸਿਓ ਤੋਰ, ਹੋਰਾਂ ਨਾਲ ਤੋੜਨ ਦਾ ਵਾਚਕ ਹੈ। ਅੰਨ ਨਹੀਂ ਬੋਲਣਾ ਹੈ, ਪੋਲਾ ਹੀ ਬੋਲਣਾ। ਆਨ ਸਿਓ ਤੋਰ ਫੇਰ ਹਾਂ।
ਐਸੇ ਲਾਲਨ ਪਾਇਓ ਰੀ ਸਖੀ।
ਇਹ ਵੀ ਵਿਸਰਾਮ ਪਾਇਓ ਤੇ ਹੈ। ਐਸੇ ਲਾਲਨ ਪਾਇਓ ਰੀ ਸਖੀ।
ਰਹਾਉ। ਪੰਕਜ
ਪੰਕਜ ਪਾਠ ਇਕੱਠਾ ਹੀ ਹੈ ਜੀ।
ਪੰਕਜ ਮੋਹ ਸਰ ਹਾਂ, ਪਗ ਨਹੀਂ ਚੱਲੈ ਹਰ ਹਾਂ।
ਇਹ ਜਿੰਨੇ ਹਾਂ ਪਦ ਹੈ ਨਾ, ਵੱਖਰੇ ਉਚਾਰਨ ਕਰਨੇ ਆ। ਆਮ ਪਾਠੀ ਸਿੰਘ ਧਰ ਹਾਂ, ਕਰ ਹਾਂ, ਫਿਰ ਹਾਂ, ਸਰਹਾਂ ਐ ਬੋਲ ਜਾਂਦੇ ਨੇ, ਵੱਖਰੇ ਵੱਖਰੇ ਬੋਲਨੇ।
ਗਹਿੜਿਓ ਮੂੜ ਨਰ ਹਾਂ।
ਗਹਿੜਿਓ ਮੂੜ ਨਰ ਹਾਂ।
ਅਨਿਨ ਉਪਾਵ ਅਨਿਨ ਉਪਾਵ।
ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ। ਆਨ ਨਾ ਉਪਾਵ ਕਰ ਹਾਂ, ਹੋਰ ਕੋਈ ਉਪਾਵ ਨਹੀਂ ਕਰਦਾ ਹਾਂ। ਆਨ ਨਾ ਉਪਾਵ ਕਰ ਹਾਂ।
ਆਨਨ ਉਪਾਵ ਕਰ ਹਾਂ। ਤੋ ਨਿਕਸੈ ਸਰਨ ਪੈਰੀ ਸਖੀ।
ਨਿਕਸੈ, ਇਹ ਪੈਰੀ ਪਾਠ ਨਹੀਂ ਕਰ ਜਾਣਾ। ਤਉ ਨਿਕਸੈ, ਇੱਥੇ ਵਿਸਰਾਮ। ਸਰਨ ਪੈ ਰੀ ਸਖੀ।
ਤੋ ਨਿਕਸੈ ਸਰਨ ਪੈ ਰੀ ਸਖੀ। ਥਿਰ ਥਿਰ ਚਿਤ ਥਿਰ ਥਿਰ ਚਿਤ ਥਿਰ ਹਾਂ।
ਚਿੱਤ,
ਬਨ ਗ੍ਰਹਿ ਸਮਸਰ ਹਾਂ। ਅੰਤਰ ਏਕ ਪਿਰ ਹਾਂ ਬਾਹਰ ਅਨੇਕ ਧਰ ਹਾਂ। ਰਾਜਨ ਜੋਗ ਕਰ ਹਾਂ।
ਹਾਂ, ਰਾਜਨ ਕਸ ਕੇ ਬੋਲਣਾ ਹੈ, ਰਾਜਨ ਜੋਗ ਕਰ ਹਾਂ।
ਕਹੁ ਨਾਨਕ ਲੋਗ ਅਲੋਗੀ ਰੀ ਸਖੀ।
ਕਹੋ ਨਾਨਕ, ਇੱਥੇ ਵਿਸਰਾਮ। ਲੋਗ ਅਲੋਗੀ, ਇੱਥੇ ਠਮਕ, ਰੀ ਸਖੀ। ਆਸਾਵਰੀ ਮਹੱਲਾ ਪੰਜਵਾ। ਮਨਸਾ ਏਕ ਮਾਨ ਹਾਂ, ਗੁਰ ਸਿਓ ਨੇਤ ਧਿਆਨ ਹਾਂ। ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਾਨ ਹਾਂ। ਤਉ ਮਿਲਿਐ ਗੁਰ ਕਿਰਪਾਨ। ਮੇਰੇ ਬਨਾ ਰਹਾਉ। ਟੂਟੇ ਆਨ ਪ੍ਰਾਨ ਹਾਂ, ਰਵਿਓ ਸਰਬ ਥਾਨ ਹਾਂ। ਲਹਿਓ ਜਮ ਭਿਆਨ ਹਾਂ, ਪਾਇਓ ਪੇੜ ਥਾਨ ਹਾਂ। ਤਉ ਚੁਕੀ ਸਗਲ ਕਾਨ। ਕਾਨ ਪੋਲਾ ਹੀ ਬੋਲਣਾ, ਕਾਨ ਨਹੀਂ ਕਹਿ ਦੇਣਾ। ਲਹਿਨੋ ਜਿਸ ਮੱਥਾਨ ਹਾਂ, ਇਹ ਮੱਥਾਨ ਥੋੜਾ ਜਿਹਾ ਕਸ ਕੇ ਬੋਲਣਾ, ਮੱਥੇ ਦਾ ਵਾਚਕ ਹੈ ਇਹ। ਲਹਿਨੋ ਜਿਸ ਮੱਥਾਨ ਹਾਂ, ਭੈ ਪਾਵਕ ਪਾਰ ਪ੍ਰਾਨ ਹਾਂ। ਨਿਜ ਘਰ ਤਿਸਹਿ ਥਾਨ ਹਾਂ, ਹਰ ਰਸ ਰਸਹਿ ਮਾਨ ਹਾਂ। ਲਾਥੀ ਤਿਸ ਭੁਖਾਨ ਹਾਂ। ਭੁਖਾਨ ਵੀ ਥੋੜਾ ਜਿਹਾ ਕਸ ਕੇ ਬੋਲਣਾ, ਤਿਸ ਪੋਲਾ ਹੀ ਬੋਲਣਾ। ਲਾਥੀ ਤਿਸ ਭੁਖਾਨ ਹਾਂ। ਨਾਨਕ ਸਹਿਜ ਸਮਾਇਓ, ਰੇ ਮਨਾ।
ਆਸਾਵਰੀ ਮਹੱਲਾ ਪੰਜਵਾ। ਹਰ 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 ਗੁਨੀ ਹਾਂ, ਜਪੀਐ ਸਹਿਜ ਧੁਨੀ ਹਾਂ, ਸਾਧੂ ਰਸਨ ਭਨੀ ਹਾਂ, ਛੂਟਣ ਬਿਧ।
ਬੇਦ ਪੋਲਾ ਹੀ ਬੋਲਣਾ।
ਛੂਟਣ ਬਿਧ ਸੁਣੀ ਹਾਂ, ਪਾਈਐ ਵੱਡ ਪੁੰਨੀ ਮੇਰੇ ਮਨਾ। ਰਹਾਉ।
ਪੁੰਨੀ ਥੋੜਾ ਜਿਹਾ ਕਸ ਕੇ ਹੀ ਬੋਲਣਾ। ਪਾਈਐ ਵੱਡ ਪੁੰਨੀ ਮੇਰੇ ਮਨਾ। ਰਹਾਉ।
ਖੋਜੈ ਜਨ ਮੁਨੀ ਹਾਂ।
ਜਨ ਮੁਨੀ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਖੋਜੈ ਹੈ ਜਨ ਮੁਨੀ ਹਾਂ।
ਖੋਜੈ ਜਨ ਮੁਨੀ ਹਾਂ, ਸਰਬ ਕਾ ਪ੍ਰਭ ਧਨੀ ਹਾਂ, ਦੁਲੱਭ ਕਲ ਦੁਨੀ ਹਾਂ।
ਇਹ ਦੁਲਭ ਨਹੀਂ ਕਹਿਣਾ, ਦੁਲੱਭ ਕਾਲ ਦੁਨੀ ਹਾਂ।
ਦੂਖ ਬਿਨਾਸਨੀ ਹਾਂ, ਪ੍ਰਭ ਪੂਰਨ ਆਸਨੀ ਮੇਰੇ ਮਨਾ।
ਪ੍ਰਭ ਪੂਰਨ ਆਸਨੀ ਮੇਰੇ ਮਨਾ।
ਪ੍ਰਭ ਪੂਰਨ ਆਸਨੀ ਮੇਰੇ ਮਨਾ, ਮਨ ਸੋ ਸੇਵੀਐ ਹਾਂ, ਅਲਖ ਅਭੇਵੀਐ ਹਾਂ, ਤਾ ਸਿਉ ਪ੍ਰੀਤ ਕਰ ਹਾਂ, ਬਿਨਸ ਨ ਜਾਇ ਮਰ ਹਾਂ।
ਹਾਂ, ਬਿਨਸ ਨਾ ਜਾਏ ਮਰ ਹਾਂ।
ਗੁਰ ਤੇ ਜਾਣਿਆ ਹਾਂ, ਨਾਨਕ
ਗੁਰ ਤੇ ਜਾਣਿਆ ਹਾਂ, ਜਾਣਿਆ ਤੇ ਵਿਸਰਾਮ ਲੱਗੇਗਾ।
ਗੁਰ ਤੇ ਜਾਣਿਆ ਹਾਂ, ਨਾਨਕ ਮਨ ਮਾਨਿਆ ਮੇਰੇ ਮਨਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।